ਪ੍ਰੀਤ ਵੈਦਵਾਨ ਸਾਹਿਬ ਜਿਹੜੇ ਹਨ ਕੰਸਟਰਕਸ਼ਨ ਕੰਪਨੀ, ਉਹਨਾਂ ਵੱਲੋਂ ਪਰਮਜੀਤ ਸਿੰਘ ਭੰਗੂ, ਜੋ ਕਿ ਸ਼ਿਵਾਲਿਕ ਟੀਵੀ ਦੇ ਪੱਤਰਕਾਰ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਦੇ ਦਫ਼ਤਰ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, ਸ਼ਿਵਾਲਿਕ TV Channel ਤੇ ਤੁਹਾਡਾ ਸਵਾਗਤ ਹੈ। ਹੁਣੇ-ਹੁਣੇ ਰਿਪੋਰਟ ਮਿਲੀ ਹੈ ਕਿ ਕੈਲਗਰੀ ਦੇ ਵਿੱਚ ਐਮ ਕੰਸਟਰਕਸ਼ਨ ਕੰਪਨੀ ਦੇ ਐਮਡੀ ਪ੍ਰੀਤ ਵੈਦਵਾਨ ਵੱਲੋਂ ਅਤੇ ਹੋਰ ਬਹੁਤ ਸਾਰੇ ਸਾਥੀਆਂ ਵੱਲੋਂ ਪੰਜਾਬੀ ਸਾਹਿਤ ਦੇ ਉੱਘੇ, ਜਾਣੀ ਕਿ Shivalik TV Channel ਦੇ ਉੱਘੇ ਪੱਤਰਕਾਰ ਅਤੇ ਵਿਦਵਾਨ ਸਰਦਾਰ ਪਰਮਜੀਤ ਸਿੰਘ ਭੰਗੂ ਦਾ ਉਚੇਚੇ ਤੌਰ ਤੇ ਮਾਣ ਸਨਮਾਨ ਕੀਤਾ ਗਿਆ ਹੈ, ਕਿਉਂਕਿ ਮਾਣ ਸਨਮਾਨ ਵੀ ਕਿਉਂ ਨਾ ਕਰਦੇ, ਕਿਉਂਕਿ ਪਿਛਲੇ 3-4 ਸਾਲਾਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ ਤੇ ਵੱਡੇ ਵੱਡੇ ਚੈਨਲਾਂ ਦੇ ਵਿੱਚ ਆਪਣੀਆਂ ਰਿਪੋਰਟਾਂ ਪੇਸ਼ ਕਰਦੇ ਨੇ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕੁਮ ਟੂ ਐਵਰੀਵਨ। हमारे दरमियान कैलगरी, ਸਿਟੀ ਆਫ ਕੈਲਗਰੀ की बहुत ही मुअज़्ज़िज़ शख्सियत परमजीत सिंह भंगू जी हमारे दरमियान मौजूद हैं। जनाब की शिवालिक टीवी के से मुंसलिक हैं पिछली तीन दिहाइयों से और सर की बड़ी खिदमात हैं। तो आज हम लोग सब उनके ऑनर में यहाँ पे जमा हुए हैं। तो हमारे साथ ग्रुप ऑफ जी स्क्वायर के ओनर अमरप्रीत सिंह जी भी मौजूद हैं और बैदवान कंस्ट्रक्शन के ओनर भी मौजूद हैं और हम लोग सब आज इनके ऑनर में यहाँ पे मौजूद हैं और इनके सम्मान में आज सारे जमा हुए हैं। तो हमारे साथ मास्टर जी, मास्टर गुरमीत सिंह जी भी मौजूद हैं, तो वो उनके लिए कुछ शब्द बोलना चाहेंगे और
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਾਨੂੰ ਖੁਸ਼ੀ ਪ੍ਰਾਪਤ ਹੋ ਰਹੀ ਹੈ ਕਿ ਅੱਜ ਅਸੀਂ ਜਿਹੜੇ ਇੱਥੇ ਪ੍ਰੀਤ ਵੈਦਵਾਨ ਸਾਹਿਬ ਜਿਹੜੇ ਹਨ ਕੰਸਟਰਕਸ਼ਨ ਕੰਪਨੀ, ਉਹਨਾਂ ਵੱਲੋਂ ਪਰਮਜੀਤ ਸਿੰਘ ਭੰਗੂ, ਜੋ ਕਿ ਸ਼ਿਵਾਲਿਕ ਟੀਵੀ ਦੇ ਪੱਤਰਕਾਰ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਦੇ ਦਫ਼ਤਰ ਦੇ ਵਿੱਚ ਔਰ ਸਾਰੀ ਇਹ ਟੀਮ ਇੱਥੇ ਹਾਜ਼ਰ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਭੰਗੂ ਸਾਹਿਬ ਜਿਹੜੇ ਆ, ਸਾਡੇ ਪੰਜਾਬੀ ਬੋਲੀ ਨੂੰ ਬਹੁਤ ਪ੍ਰਮੋਟ ਕਰਦੇ ਆ ਤੇ ਪੰਜਾਬੀ ਦੀਆਂ ਜੋ ਵੀ ਇੱਥੇ ਸਭਾਵਾਂ ਹੁੰਦੀਆਂ, ਭਾਵੇਂ ਵੂਮਨ ਕਲਚਰ ਦੀ ਹੋਵੇ, ਭਾਵੇਂ ਸੀਨੀਅਰ ਦੀ ਹੋਵੇ, ਭਾਵੇਂ ਜਿਹੜੇ ਰਿਟਾਇਰਡ ਫੌਜੀ ਆ ਜਾਂ ਉਹਨਾਂ ਦੀ ਗੱਲਬਾਤ ਹੋਵੇ, ਉਹਨਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਕਵਰ ਕਰਦੇ ਆ ਤੇ ਸਾਰੇ ਪੰਜਾਬ ਤੱਕ ਔਰ ਵਰਲਡ ਦੇ ਵਿੱਚ ਇਹ ਪਹੁੰਚਾਉਂਦੇ ਆ। ਇਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖ ਕੇ ਅੱਜ ਸ਼੍ਰੀ ਪ੍ਰੀਤ ਵੈਦਵਾਨ ਸਾਹਿਬ ਜੀ ਇਹਨਾਂ ਨੂੰ ਆਨਰ ਕਰ ਰਹੇ ਆ ਔਰ ਅਸੀਂ ਇਹਨਾਂ ਦਾ, ਇਸ ਕੰਪਨੀ ਦਾ ਬਹੁਤ ਹੀ ਧੰਨਵਾਦ ਕਰਦੇ ਆ। ਇਹ ਕੰਪਨੀ ਸਦਾ ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ ਇਹਨਾਂ ਨੂੰ ਔਰ ਸਾਰੀ ਸਾਡੀ ਟੀਮ ਜਿਹੜੀ ਉਹ ਇੱਥੇ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਗ੍ਰੈਂਡ ਹੋਮ ਬਿਲਡਰ ਦੇ ਮੈਨੇਜਿੰਗ ਡਾਇਰੈਕਟਰ ਪ੍ਰੀਤ ਵੈਦਵਾਨ ਜੀ, ਮਾਸਟਰ ਗੁਰਮੀਤ ਸਿੰਘ ਜੀ, ਜੀ ਸਕੁਏਅਰ ਗਰੁੱਪ ਜਿਹੜਾ ਤੇ ਵੇਗਾ ਪ੍ਰੋਡਕਸ਼ਨ, ਇਹਨਾਂ ਸਾਰਿਆਂ ਵੱਲੋਂ ਜਿਹੜਾ ਮੈਨੂੰ ਅੱਜ ਸਨਮਾਨ ਦਿੱਤਾ ਗਿਆ, ਮੇਰੀਆਂ ਸੇਵਾਵਾਂ ਨੂੰ ਮੁੱਖ ਰੱਖ ਕੇ, ਮੇਰੀਆਂ ਸੇਵਾਵਾਂ ਨੂੰ ਮਾਨਤਾ ਦਿੰਦਿਆਂ ਹੋਇਆਂ ਇਹਨਾਂ ਨੇ ਅੱਜ ਮੈਨੂੰ ਸਨਮਾਨ ਦਿੱਤਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੀ ਧੰਨਵਾਦ, ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਹ ਸਨਮਾਨ ਜਿਹੜਾ ਪੰਜਾਬੀ ਕਮਿਊਨਿਟੀ ਦਾ ਹੀ ਸਨਮਾਨ ਕੀਤਾ ਮੇਰੇ ਹਿਸਾਬ ਨਾਲ, ਤੇ ਮੈਂ ਇਹਨਾਂ ਦਾ ਧੰਨਵਾਦੀ ਰਹਾਂਗਾ, ਮਤਲਬ ਹਮੇਸ਼ਾ ਇਹਨਾਂ ਦਾ ਧੰਨਵਾਦ ਕਰਦਾ ਰਹਾਂਗਾ ਕਿ ਇਹਨਾਂ ਨੇ ਮੈਨੂੰ ਇਸ ਮੇਰੀਆਂ ਸੇਵਾਵਾਂ ਨੂੰ ਮਾਨਤਾ ਦੇ ਕੇ ਤੇ ਮੈਨੂੰ ਇੱਥੇ ਇੱਕ ਗੱਲ ਬੜੀ ਯਾਦ ਰੱਖਣ ਯੋਗ ਹੈ ਕਿ ਇਹ ਧਰਤੀ ਜਿਹੜੀ ਹੈ, ਇਹ ਮੂਲ ਨਿਵਾਸੀਆਂ ਦੀ, ਜਿਹਨਾਂ ਨੂੰ ਨੇਟਿਵ ਵੀ ਕਿਹਾ ਜਾਂਦਾ, ਉਹਨਾਂ ਦੇ ਨਾਲ ਬੜੇ ਜ਼ਬਰ ਜ਼ੁਲਮ ਹੋਏ ਆ ਇਸ ਧਰਤੀ ਦੇ ਉੱਤੇ, ਬਾਹਰੋਂ ਆ ਕੇ ਕੀਤੇ ਗਏ ਤੇ ਉਹਨਾਂ ਨਾਲ ਮਜਬੂਰਨ ਸੰਧੀਆਂ ਕਰਨੀਆਂ ਪਈਆਂ। ਤੇ ਇਹ ਧਰਤੀ ਅਸਲ ਨੇਟਿਵ ਲੋਕਾਂ ਦੀ, ਮੂਲ ਨਿਵਾਸੀ ਲੋਕਾਂ ਦੀ ਹੈ। ਸਾਨੂੰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਆ ਲਓ, ਆ ਪਾ ਦਿਓ ਇਹਨਾਂ ਨੂੰ। ਪਾਓ ਨਾ ਸ਼ਿਵਾਲਿਕ ਟੀਵੀ ਵੱਲੋਂ ਪਾ ਦਿਓ ਤੇ ਤੁਸੀਂ ਪਾਓ ਨਾ ਇਹਨਾਂ ਦੇ।
ਹਾਂ।
ਹਾਂ, ਲਓ ਜੀ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਅਮਨਪ੍ਰੀਤ ਸਿੰਘ ਤੇ ਵੈਦਵਾਨ ਸਾਹਿਬ, ਇਹਨਾਂ ਨੂੰ Shivalik TV Channel ਵੱਲੋਂ ਵੀ ਮੈਂ ਸਨਮਾਨਿਤ ਕਰ ਰਿਹਾ।